ਪੰਜਾਬ ਦੇ ਵੱਡੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇੱਕ ਅਮਰੂਦ ਬਾਗ ਘੁਟਾਲਾ ਹੋਇਆ। ਹਾਲਾਂਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਆਮ ਲੋਕ ਤੇ ਗ੍ਰਿਫਤਾਰ ਕਰ ਲਏ ਸੀ, ਲੇਕਿਨ ਵੱਡੇ ਅਫਸਰਾਂ ਨੂੰ ਫੜਨ ਵਾਸਤੇ ਵਿਜੀਲੈਂਸ ਕੋਲੋਂ ਹਿੰਮਤ ਨਹੀਂ ਪਈ। ਲੇਕਿਨ ਜਦੋਂ ਹੁਣ ਸੈਂਟਰ ਦੀ ਏਜੰਸੀ ED ਨੇ, ਮਤਲਬ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਪੰਜਾਬ ਦੇ ਦੋ ਵੱਡੇ ਅਫਸਰਾਂ ਦੇ ਖਿਲਾਫ ਕਾਰਵਾਈ ਆਰੰਭੀ, ਤਾਂ ਹੁਣ ਵਿਜੀਲੈਂਸ ਬਿਊਰੋ ਨੇ ਵੀ ਖਾਨਾ ਪੂਰਤੀ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਉਹਨਾਂ ਅਫਸਰਾਂ ਦੇ ਖਿਲਾਫ ਕੇਸ ਚਲਾਉਣ ਦੀ ਕਾਰਵਾਈ ਵਾਸਤੇ ਮਨਜ਼ੂਰੀ ਮੰਗੀ ਹੈ, ਜਿਨ੍ਹਾਂ ਦਾ ਇਸ ਅਮਰੂਦ ਬਾਗ ਘੁਟਾਲੇ ਵਿੱਚ ਨਾਮ ਉਛਲਦਾ। ਹਾਲਾਂਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਇਸ ਵਿੱਚ ਲੋੜੀਂਦੇ ਇੱਕ 95 ਸਾਲ ਦੀ ਬਜ਼ੁਰਗ, ਇੱਕ ਵਿਧਵਾ ਨੂੰ ਵੀ ਗ੍ਰਿਫਤਾਰ ਕਰ ਲਿਆ, ਲੇਕਿਨ ਵੱਡੇ ਅਫਸਰਾਂ ਦੀਆਂ ਘਰ ਵਾਲੀਆਂ ਤੇ ਜਦ ਵੱਡੇ ਅਫਸਰਾਂ ਦੇ ਨਾਮ ਬੋਲੇ ਤੇ ਵਿਜੀਲੈਂਸ ਵੀ ਠੰਡਾ ਹੋ ਗਿਆ। ਲੇਕਿਨ ਜਦੋਂ ਅਚਾਨਕ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ ਹੁੰਦੀ ਇਸ ਘਪਲੇ ਦੇ ਵਿੱਚ, ਤਾਂ ਫਿਰ ਛਾਪੇ ਵੱਜਦੇ ਨੇ DC ਦੇ ਘਰ ਤੇ ਹੋਰ ਵੱਡੇ ਅਫਸਰਾਂ ਦੇ ਘਰ। ਤੇ ਹੁਣ ਵਿਜੀਲੈਂਸ ਨੇ ਵੀ ਆਪਣੀ ਹਾਜ਼ਰੀ ਪਵਾ ਦਿੱਤੀ ਹੈ। ਪੰਜਾਬ ਦੇ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਨ ਦੀ ਮਨਜ਼ੂਰੀ ਮੰਗੀ ਆ। ਇਹ ਮਨਜ਼ੂਰੀ ਪੰਜਾਬ ਵਿਜੀਲੈਂਸ ਬਿਊਰੋ ਨੇ ਪੰਜਾਬ ਸਰਕਾਰ ਤੋਂ ਮੰਗੀ ਹੈ, ਮਤਲਬ ਪੰਜਾਬ ਸਰਕਾਰ, ਮਤਲਬ ਸੂਬੇ ਦੇ ਮੁੱਖ ਮੰਤਰੀ bhagwant mann ਕੋਲ। ਪੂਰਾ ਮਸਲਾ ਕੀ ਹੈ ਕਿ ਜਿਹੜਾ ਇਹਦੇ ਵਿੱਚ ਜਿਹੜੇ ਪੰਜਾਬ ਦੇ ਤਿੰਨ ਅਫਸਰ ਨੇ, ਇੱਕ ਇਸ ਟਾਈਮ ਸੈਂਟਰ ਡੈਪੂਟੇਸ਼ਨ ਤੇ ਨੇ, ਇੱਕ PCS ਅਫਸਰ ਆ ਔਰ ਇੱਕ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਲੱਗੇ ਹੋਏ ਨੇ। ਇਹਨਾਂ ਤਿੰਨਾਂ ਦੇ ਖਿਲਾਫ ਸੂਬਾ ਸਰਕਾਰ ਕੋਲੋਂ ਮਨਜ਼ੂਰੀ ਮੰਗੀ ਹੈ ਕਿ ਆਖਿਰ ਮਨਜ਼ੂਰੀ ਦਿੱਤੀ ਜਾਵੇ। ਵਿਜੀਲੈਂਸ ਨੇ ਦੋ IAS, ਇੱਕ PCS ਅਫਸਰ ਅਧਿਕਾਰੀਆਂ ਖਿਲਾਫ ਕਾਰਵਾਈ ਕਰਨ ਦੀ ਜਿਹੜੀ ਮਨਜ਼ੂਰੀ ਮੰਗੀ, ਹਵਾਲਾ ਦਿੱਤਾ ਗਿਆ ਕਿਉਂਕਿ ਜਿਹੜਾ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ 17A ਆ, ਇਹਦੇ ਤਹਿਤ ਕਿਸੇ ਵੀ PCS ਜਾਂ IAS ਅਫਸਰ ਦੇ ਖਿਲਾਫ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਸੂਬਾ ਸਰਕਾਰ ਕੋਲ ਮਨਜ਼ੂਰੀ ਲੈਣੀ ਪੈਂਦੀ ਹੈ। ਜਿਨ੍ਹਾਂ ਅਫਸਰਾਂ ਦੇ ਖਿਲਾਫ ਮਨਜ਼ੂਰੀ ਮੰਗੀ ਗਈ ਆ, ਉਹਨਾਂ ਵਿੱਚ IAS officer Vipul Ujjwal, Firozpur ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਅਤੇ ਇੱਕ PCS ਅਫਸਰ ਜਗਦੀਪ ਸਹਿਗਲ ਖਿਲਾਫ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ 17A ਤਹਿਤ ਸਰਕਾਰ ਤੋਂ ਮਨਜ਼ੂਰੀ ਮੰਗ ਲਈ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ED ਵੱਲੋਂ 137 ਕਰੋੜ ਰੁਪਏ ਦੇ ਅਮਰੂਦ ਦੇ ਬਾਗਾਂ ਦੇ ਮੁਆਵਜ਼ੇ ਦੇ ਘੁਟਾਲੇ ਨੂੰ ਪਸੰਦ ਕਰਨ ਵਾਲੇ ਮਨੀ ਲਾਂਡਰਿੰਗ ਮਾਮਲੇ ਦੇ ਹਿੱਸੇ ਵਜੋਂ ਪੰਜਾਬ ਵਿੱਚ ਛਾਪੇਮਾਰੀ ਦੌਰਾਨ ਕਰੀਬ 4 ਕਰੋੜ ਰੁਪਏ ਦੀ ਨਕਦੀ ਅਤੇ ਦੋਸ਼ੀ ਅਧਿਕਾਰੀਆਂ ਕੋਲ ਕਥਿਤ ਅਜਿਹੇ ਦਸਤਾਵੇਜ਼ ਵੀ ਜ਼ਬਤ ਕੀਤੇ ਗਏ ਸੀ। ਤੇ ਉਸ ਕਾਰਵਾਈ ਤੋਂ ਬਾਅਦ, ਮਤਲਬ ED ਦੀ ਕਾਰਵਾਈ ਤੋਂ ਬਾਅਦ, ਹੁਣ ਪੰਜਾਬ ਵਿਜੀਲੈਂਸ ਬਿਊਰੋ ਨੇ ਵੀ ਖਾਨਾ ਪੂਰਤੀ ਕਰਦੇ ਹੋਏ ਸੂਬਾ ਸਰਕਾਰ ਕੋਲੋਂ ਮਨਜ਼ੂਰੀ ਮੰਗ ਲਈ ਹੈ। ਇਸ ਮਾਮਲੇ ਵਿੱਚ ਦੋ IAS officer, ਇੱਕ PCS ਅਤੇ ਹੋਰਨਾਂ ਅਧਿਕਾਰੀਆਂ ਖਿਲਾਫ ਕਾਰਵਾਈ ਸ਼ੁਰੂ ਕਰਨ ਦੀ ਸੂਬਾ ਸਰਕਾਰ ਕੋਲੋਂ ਮਨਜ਼ੂਰੀ ਮੰਗੀ ਹੈ।
ਵਿਜੀਲੈਂਸ ਬਿਊਰੋ ਨੇ ਮਾਰਚ ਦੇ ਅਖੀਰਲੇ ਹਫ਼ਤੇ 'ਚ ਰਾਜ ਦੇ ਵਿਜੀਲੈਂਸ ਵਿਭਾਗ ਨੂੰ ਪੱਤਰ ਲਿਖ ਕੇ Greater Mohali Area Development Authority GMADA ਦੇ ਉਸ ਸਮੇਂ ਦੇ ਮੁੱਖ ਪ੍ਰਸ਼ਾਸਕ ਜਿਹੜੇ ਵਿਪੁਲ ਉਜਵਲ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਸੋਧਿਆ ਦੀ ਧਾਰਾ 17 ਏ ਤਹਿਤ ਮਨਜ਼ੂਰੀ ਦੀ ਮੰਗ ਕੀਤੀ ਹੈ। ਉਸ ਸਮੇਂ ਜਿੱਥੇ ਵਿਪੁਲ ਉਜਵਲ GMADA ਦੇ ਮੁੱਖ ਪ੍ਰਸ਼ਾਸਕ ਸਨ, ਉੱਥੇ ਹੀ ਵਧੀਕ ਮੁੱਖ ਪ੍ਰਸ਼ਾਸਕ ਰਜੇਸ਼ ਧੀਮਾਨ ਅਤੇ ਤਤਕਾਲੀ ਭੂਮੀ ਗ੍ਰਹਿਣ ਕਲੈਕਟਰ ਜਗਦੀਪ ਸਹਿਗਲ ਸਮੇਤ ਕਈ ਹੋਰ ਜ਼ਿੰਮੇਵਾਰ ਅਧਿਕਾਰੀ ਹਨ, ਜਿਨ੍ਹਾਂ ਦੇ ਖਿਲਾਫ ਹੁਣ ਵਿਜੀਲੈਂਸ ਬਿਊਰੋ ਨੇ ਜਿਹੜੀ ਆ ਮਨਜ਼ੂਰੀ ਮੰਗੀ ਹੈ। ਵਿਪੁਲ ਉਜਵਲ ਇਸ ਸਮੇਂ ਕੇਂਦਰੀ ਡੈਪੂਟੇਸ਼ਨ ਤੇ ਹਨ, ਜਦ ਕਿ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਵਜੋਂ ਰਜੇਸ਼ ਧੀਮਾਨ ਕੰਮ ਕਰ ਰਹੇ ਨੇ। ਪੀਸੀ ਐਕਟ ਦੀ ਧਾਰਾ 17 ਏ ਇਹ ਪ੍ਰਦਾਨ ਕਰਦੀ ਹੈ ਕਿ ਕਿਸੇ ਵੀ ਪੁਲਿਸ ਅਧਿਕਾਰੀ ਜਾਂ ਸਿਵਲ ਅਧਿਕਾਰੀ ਦੇ ਖਿਲਾਫ ਜੇਕਰ ਇਸ ਤਹਿਤ ਕੋਈ ਕਾਰਵਾਈ ਕਰਨੀ ਹੈ ਤੇ ਉਸ ਤੋਂ ਪਹਿਲਾਂ ਸੂਬਾ ਸਰਕਾਰ ਕੋਲੋਂ ਮਨਜ਼ੂਰੀ ਲੈਣੀ ਪੈਂਦੀ ਹੈ। ਅਗਰ ਬਿਨਾਂ ਮਨਜ਼ੂਰੀ ਤੋਂ ਕਾਰਵਾਈ ਕੀਤੀ ਜਾਊਗੀ ਤੇ ਫਿਰ ਜਾਂਚ ਸੰਭਵ ਨਹੀਂ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ 2 ਮਈ 2023 ਨੂੰ ਮੋਹਾਲੀ ਦੇ ਪਿੰਡ ਬਾਕਰਪੁਰ ਵਿਖੇ GMADA ਦੁਆਰਾ ਐਕਵਾਇਰ ਕੀਤੀ ਗਈ ਜ਼ਮੀਨ ਤੇ ਅਮਰੂਦਾਂ ਦੇ ਬਾਗਾਂ ਲਈ ਮੁਆਵਜ਼ੇ ਵੱਲੋਂ ਜਾਰੀ ਕੀਤੇ ਗਏ 137 ਕਰੋੜ ਰੁਪਏ ਦੇ ਗਬਨ ਦੀ FIR ਦਰਜ ਕੀਤੀ ਸੀ ਅਤੇ ਲਗਭਗ 2 ਦਰਜਨ ਦੇ ਕਰੀਬ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ 'ਚ ਇੱਕ 95 ਸਾਲ ਦੀ ਬਜ਼ੁਰਗ ਔਰਤ ਅਤੇ ਇੱਕ ਵਿਧਵਾ ਵੀ ਸ਼ਾਮਲ ਸੀ। ਲੇਕਿਨ ਜਦ ਪੰਜਾਬ ਦੇ ਵੱਡੇ IAS ਅਫਸਰਾਂ ਦੀਆਂ ਘਰਵਾਲੀਆਂ ਦਾ ਵੀ ਨਾਮ ਆਇਆ ਕਿ ਉਹਨਾਂ ਨੇ ਵੀ ਮੁਆਵਜ਼ਾ ਲਿਆ, ਤੇ ਫਿਰ ਵਿਜੀਲੈਂਸ ਬਿਊਰੋ ਠੰਡਾ ਹੋ ਕੇ ਬੈਠ ਗਿਆ। ਜਿਹੜੇ ਇਸ ਟਾਈਮ ਮੌਜੂਦਾ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਆ ਰਜੇਸ਼ ਧੀਮਾਨ, ਉਹਨਾਂ ਦੀ ਪਤਨੀ ਜਸਮੀਨ ਕੌਰ ਧੀਮਾਨ ਦਾ ਵੀ ਉਹਨਾਂ ਲਾਭਪਾਤਰੀਆਂ ਵਿੱਚ ਨਾਮ ਸੀ, ਜਿਨ੍ਹਾਂ ਨੂੰ ਪਿੰਡ ਬਾਕਰਪੁਰ ਵਿਖੇ GMADA ਵੱਲੋਂ ਅਕਵਾਇਰ ਕੀਤੀ ਗਈ ਜ਼ਮੀਨ ਦੇ ਬਦਲੇ ਗਲਤ ਢੰਗ ਨਾਲ ਮੁਆਵਜ਼ਾ ਮਿਲਿਆ ਸੀ। ਮੁਕੱਦਮੇ ਅਨੁਸਾਰ ਬਾਕਰਪੁਰ ਦੇ ਵਸਨੀਕ ਭੁਪਿੰਦਰ ਸਿੰਘ ਅਤੇ ਪ੍ਰਾਪਰਟੀ ਡੀਲਰ ਨੇ GMADA, ਮਾਲ ਅਤੇ ਬਾਗਬਾਨੀ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਨਾਲ ਮਿਲ ਕੇ, ਮਤਲਬ ਉਹਨਾਂ ਦੀ ਮਿਲੀ ਭੁਗਤ ਨਾਲ ਆਪਣੇ ਸਾਥੀਆਂ ਮੁਕੇਸ਼ ਜਿੰਦਲ ਅਤੇ ਵਿਕਾਸ ਭੰਡਾਰੀ ਨਾਲ ਮਿਲ ਕੇ ਖੇਤੀ ਵਾਲੀ ਜ਼ਮੀਨ ਤੇ ਅਮਰੂਦ ਦੇ ਬਾਗ ਲਗਾਉਣੇ ਸ਼ੁਰੂ ਕਰ ਦਿੱਤੇ ਤੇ ਜਾਅਲੀ ਦਸਤਾਵੇਜ਼ ਤੇ ਇਸ ਨੂੰ ਜਨਰਲ ਪਾਵਰ ਆਫ ਅਟਾਰਨੀ ਤੇ ਪ੍ਰਾਪਤ ਕੀਤਾ ਗਿਆ, ਜਿਸ ਦੇ ਬਾਅਦ ਵਿਜੀਲੈਂਸ ਦੀ ਜਾਂਚ ਦੇ ਵਿੱਚ ਇਹ ਸਭ ਕੁਝ ਜਿਹੜੇ ਪਹਿਲੂ ਨੇ ਉਹ ਨਸ਼ਰ ਕੀਤੇ ਗਏ ਨੇ। ਇਹ ਵੀ ਮੰਨੇ ਗਏ ਕਿ ਮੁੱਖ ਦੋਸ਼ੀ ਦੇ ਤੌਰ ਤੇ ਭੁਪਿੰਦਰ ਸਿੰਘ ਨੇ ਆਪਣੇ ਤੇ ਆਪਣੇ ਪਰਿਵਾਰ ਲਈ ਅਮਰੂਦਾਂ ਦੇ ਬਾਗ ਲਈ ਕਰੀਬ 23.79 ਕਰੋੜ ਰੁਪਏ ਦੇ ਮੁਆਵਜ਼ਾ ਲਿਆ, ਜਦਕਿ ਧੀਮਾਨ ਦੀ ਪਤਨੀ ਨੂੰ 1.17 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਸੀ। ਵਿਜੀਲੈਂਸ ਬਿਊਰੋ ਦੀ ਜਾਂਚ ਵਿੱਚ ਇਹ ਵੀ ਪਾਇਆ ਗਿਆ ਸੀ ਕਿ ਬਠਿੰਡਾ ਦੇ ਮੁਕੇਸ਼ ਜਿੰਦਲ ਨੇ 13.93 ਕਰੋੜ ਰੁਪਏ ਦਾ ਮੁਆਵਜ਼ਾ ਲਿਆ, ਜਦੋਂ ਕਿ ਪਟਿਆਲਾ ਆਧਾਰਿਤ ਚਾਰਟਰਡ ਅਕਾਊਂਟੈਂਟ ਅਨਿਲ ਅਰੋੜਾ ਨੂੰ 1.14 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਸੀ।
27 ਮਾਰਚ ਨੂੰ ਈਡੀ ਨੇ ਪੰਜਾਬ ਭਰ ਵਿੱਚ 20 ਤੋਂ ਵੱਧ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਸੀ, ਜਿਸ ਵਿੱਚ ਰਾਜ ਦੇ ਆਬਕਾਰੀ ਅਤੇ ਕਰ ਕਮਿਸ਼ਨਰ ਵਰੁਣ ਰੂਜਮ, ਜੋ ਕਿ ਪੰਜਾਬ ਕੈਡਰ ਦੇ 2004 ਬੈਚ ਦੇ IAS ਅਧਿਕਾਰੀ ਨੇ, ਅਤੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ, ਜੋ 2014 ਬੈਚ ਦੇ IAS ਅਧਿਕਾਰੀ ਨੇ, ਇਹਨਾਂ ਦੇ ਘਰ ਵਿੱਚ ਤੇ ਦਫ਼ਤਰਾਂ ਦੇ ਵਿੱਚ, ਖਾਸ ਕਰਕੇ ਰਜੇਸ਼ ਧੀਮਾਨ ਦੇ ਦਫ਼ਤਰ ਦੇ ਵਿੱਚ ਵੀ ਛਾਪਾ ਮਾਰਿਆ ਗਿਆ ਸੀ, ਜਦਕਿ ਵਰੁਣ ਰੂਜਮ ਦੇ ਘਰ ਵਿੱਚ। ਤੇ ਦੋਨਾਂ ਅਫਸਰਾਂ ਦੇ ਘਰਾਂ ਦੇ ਦਫ਼ਤਰਾਂ ਦੇ ਨੂੰ ਲੈ ਕੇ 27 ਮਾਰਚ ਨੂੰ ਈਡੀ ਨੇ ਕਾਰਵਾਈ ਕੀਤੀ ਸੀ। ਅਮਰੂਦਾਂ ਦੇ ਬਾਗਾਂ ਦੇ ਮੁਆਵਜ਼ੇ ਦਾ ਘੁਟਾਲੇ ਨਾਲ ਜੁੜਿਆ ਇਹ ਮਨੀ ਲਾਂਡਰਿੰਗ ਦਾ ਮਾਮਲਾ ਦੱਸਿਆ ਜਾ ਰਿਹਾ। ਸੈਂਟਰਲ ਏਜੰਸੀ, ਮਤਲਬ ਫੈਡਰਲ ਏਜੰਸੀ ਵੱਲੋਂ ਪੰਜਾਬ ਵਿਜੀਲੈਂਸ ਬਿਊਰੋ ਦੀ FIR ਦਾ ਨੋਟਿਸ ਲੈਣ ਤੋਂ ਬਾਅਦ ਇਹ ਕੇਸ ਦਰਜ ਕੀਤਾ ਗਿਆ ਸੀ। ਇਹ ਵੀ ਦੋਸ਼ ਲੱਗੇ ਸੀ ਕਿ ਵਰੁਣ ਰੂਜਮ ਉਸ ਸਮੇਂ ਮਾਰਕਫੈਡ ਦੇ ਚੇਅਰਮੈਨ ਸਨ ਤੇ GMADA ਦੇ ਤਤਕਾਲੀ ਵਧੀਕ ਮੁੱਖ ਪ੍ਰਸ਼ਾਸਕ ਰਜੇਸ਼ ਧੀਮਾਨ ਦੇ ਕਹਿਣ ਤੇ ਆਪਣੇ ਪਰਿਵਾਰਕ ਮੈਂਬਰਾਂ ਰਾਹੀਂ ਬਾਗ ਵਿੱਚ ਨਿਵੇਸ਼ ਕੀਤਾ ਸੀ। ਇਹ ਵੀ ਲੱਗੇ ਸੀ ਦੋਸ਼ ਕਿ ਵਰੁਣ ਰੂਜਮ ਦੀ ਪਤਨੀ ਨੇ ਵੀ ਕੋਈ 65 ਲੱਖ ਦੇ ਕਰੀਬ ਮੁਆਵਜ਼ਾ ਲਿਆ। ਇਹ ਸਭ ਉਦੋਂ ਸ਼ੁਰੂ ਹੋਇਆ ਜਦੋਂ ਸਰਕਾਰ ਨੇ 2016 2017 ਵਿੱਚ ਪਿੰਡ ਬਾਕਰਪੁਰ ਵਿੱਚ ਜ਼ਮੀਨ ਐਕਵਾਇਰ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਸਰਕਾਰੀ ਅਧਿਕਾਰੀਆਂ, ਖਾਸ ਕਰਕੇ GMADA ਦੇ ਸੀਨੀਅਰ ਅਧਿਕਾਰੀਆਂ ਅਤੇ ਹੋਰ ਨਿੱਜੀ ਵਿਅਕਤੀਆਂ ਨੇ ਪਿੰਡ ਵਿੱਚ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇਹ ਵੀ ਜ਼ਿਕਰ ਕੀਤਾ ਗਿਆ ਸੀ ਕਿ ਮੁਲਜ਼ਮਾਂ ਨੂੰ ਪਤਾ ਸੀ ਕਿ ਜੇਕਰ ਉਹ ਇਸ ਬਾਗ ਨੂੰ ਦਿਖਾਉਂਦੇ ਹਨ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲੇਗਾ। ਵਧਿਆ ਹੋਇਆ ਮੁਆਵਜ਼ਾ ਲੈਣ ਲਈ ਉਹਨਾਂ ਨੇ ਪ੍ਰਤੀ ਏਕੜ 2000 ਤੋਂ ਲੈ ਕੇ 2500 ਪੌਦੇ ਲਗਾਉਣੇ ਸ਼ੁਰੂ ਕਰ ਦਿੱਤੇ ਹੈਗੇ ਤੇ ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਸਿਫਾਰਸ਼ਾਂ ਨਾਲੋਂ ਕਿਤੇ ਵੱਧ ਇੱਕ ਜਿਹੜੇ ਕਿੱਲੇ ਦੇ ਵਿੱਚ ਜਿਹੜੇ ਨੇ ਪੌਦੇ ਲਗਾ ਦਿੱਤੇ ਗਏ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਏਕੜ ਵਿੱਚ ਵੱਧ ਤੋਂ ਵੱਧ 132 ਅਮਰੂਦ ਦੇ ਦਰਖਤ ਲਗਾਏ ਜਾ ਸਕਦੇ, ਪੌਦੇ ਲਗਾਏ ਜਾ ਸਕਦੇ, ਲੇਕਿਨ ਇਹਨਾਂ ਲੋਕਾਂ ਨੇ 2000 ਤੋਂ ਲੈ ਕੇ 2500 ਦੇ ਪੌਦੇ ਇੱਕ ਏਕੜ ਦੇ ਵਿੱਚ ਲਾਉਣੇ ਸ਼ੁਰੂ ਕਰਤੇ, ਜਦਕਿ ਖੇਤੀਬਾੜੀ ਯੂਨੀਵਰਸਿਟੀਆਂ ਦੇ ਸਿਫਾਰਸ਼ਾਂ ਇਹ ਨੇ ਕਿ ਇੱਕ ਕਿੱਲੇ ਦੇ ਵਿੱਚ 132 ਤੋਂ ਵੱਧ ਪੌਦੇ ਅਮਰੂਦ ਦੇ ਨਹੀਂ ਲਗਾਏ ਜਾ ਸਕਦੇ। ਕਥਿਤ ਦੋਸ਼ੀਆਂ ਨੂੰ ਇਹ ਵੀ ਪਤਾ ਸੀ ਔਰ ਇਸੇ ਕਰਕੇ ਉਹਨੇ ਜਾਅਲੀ ਮਾਲ ਰਿਕਾਰਡ ਅਤੇ ਰਿਪੋਰਟਾਂ ਰਾਹੀਂ ਜਿਹੜੇ ਨੇ ਦਰਖਤ, ਜਿਹੜੇ ਪੌਦੇ ਨੇ 2016 ਵਿੱਚ ਲਗਾਏ ਗਏ, ਜਦ ਕਿ ਇਹ 2018 ਵਿੱਚ ਅਸਲ 'ਚ ਲਗਾਏ ਗਏ ਸੀ। ਵਿਜੀਲੈਂਸ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਕਿ ਮੁੱਖ ਸਾਜ਼ਿਸ਼ਕਰਤਾ ਭੁਪਿੰਦਰ ਸਿੰਘ, ਵਿਕਾਸ ਭੰਡਾਰੀ, ਵਿਸ਼ਾਲ ਭੰਡਾਰੀ, ਮੁਕੇਸ਼ ਨਿੱਜਰ ਜਿੰਦਲ ਨੇ, ਇਹਨਾਂ ਦੇ ਆਪਸੀ ਨਿੱਜੀ ਸਬੰਧ ਵੀ ਸੀ ਤੇ ਵਿਜੀਲੈਂਸ ਬਿਊਰੋ ਦੀ ਜਾਂਚ ਅਨੁਸਾਰ GMADA ਅਧਿਕਾਰੀਆਂ ਨਾਲ ਵੀ ਇਹਨਾਂ ਦੇ ਸਿੱਧੇ ਸੰਪਰਕ ਵਿੱਚ, ਸਿੱਧੇ ਸਬੰਧ ਸਨ। ਇਹ ਵੀ ਦੱਸਿਆ ਜਾ ਰਿਹਾ ਸੀ ਕਿ ਉਸ ਸਮੇਂ ਜਸਮੀਨ ਕੌਰ, ਜਿਨ੍ਹਾਂ ਦੇ ਪਤੀ ਇਸ ਟਾਈਮ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਲੱਗੇ ਨੇ, ਉਸ ਸਮੇਂ ਉਹ GMADA ਵਿੱਚ ਸੀਨੀਅਰ ਅਧਿਕਾਰੀ ਹੋਣ ਕਾਰਨ ਉਹਨਾਂ ਨੂੰ ਪਤਾ ਸੀ ਕਿ ਵੱਖ-ਵੱਖ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਣੀ ਆ। ਇਸ ਕਰਕੇ ਇਹ ਜਿਹੜਾ ਮਸਲਾ ਵਾ, ਉਹਨਾਂ ਨੇ ਫਿਰ ਪੂਰੀ ਗੇਮ ਬਣਾਈ। ਉਧਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਦੋਸ਼ੀ ਲਾਭਪਾਤਰੀ ਨੂੰ ਪਿਛਲੇ ਸਾਲ ਸਤੰਬਰ ਮਹੀਨੇ ਵਿੱਚ ਕੁੱਲ 72.36 ਕਰੋੜ ਰੁਪਏ ਜਮ੍ਹਾਂ ਕਰਵਾਉਣ ਦੇ ਹੁਕਮ ਦਿੱਤੇ ਸੀ, ਜਦੋਂ ਕਿ 43.32 ਕਰੋੜ ਰੁਪਏ ਇਸ ਸਾਲ 30 ਜਨਵਰੀ ਤੱਕ ਜਮ੍ਹਾਂ ਕਰਵਾਏ ਜਾ ਚੁੱਕੇ ਨੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਵੱਡੇ ਅਫਸਰਾਂ ਦਾ ਵੀ ਹੱਥ ਸੀ। ਹੁਣ ਸਭ ਤੋਂ ਵੱਡੀ ਗੱਲ ਇਸ ਮਸਲੇ ਦੇ ਵਿੱਚ ਕਿ ਹਿੰਦੁਸਤਾਨ ਟਾਈਮਜ਼ ਦੇ ਰਿਪੋਰਟਰ ਵਿਸ਼ਾਲ ਰਬਾਨੀ ਹੋਣਾਂ ਦੀ ਜਿਹੜੀ ਖਬਰ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਈਡੀ ਦੀ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਹੋਈ ਆ, ਈਡੀ ਨੇ ਜਦੋਂ ਰੇਡ ਕੀਤੀ ਆ, ਉਸ ਤੋਂ ਬਾਅਦ ਵਿਜੀਲੈਂਸ ਨੇ ਵੀ ਖਾਨਾ ਪੂਰਤੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਪਹਿਲਾਂ ਵਿਜੀਲੈਂਸ ਨੂੰ ਜਦੋਂ ਪਤਾ ਲੱਗਾ ਕਿ ਪੰਜਾਬ ਦੇ ਦੋ ਵੱਡੇ IAS ਅਫਸਰ ਤੇ PCS ਅਫਸਰ ਵੀ ਨੇ ਇਸ ਮੁੱਖ ਘਪਲੇ ਵਿੱਚ, ਮੁੱਖ ਘੁਟਾਲੇ ਦੇ ਵਿੱਚ, ਤੇ ਫਿਰ ਪੰਜਾਬ ਵਿਜੀਲੈਂਸ ਬਿਊਰੋ ਦੀ ਹਿੰਮਤ ਹੀ ਨਹੀਂ ਪਈ ਕਿ ਕੇਸ ਨੂੰ ਅੱਗੇ ਸ਼ੁਰੂ ਕੀਤਾ ਜਾ ਸਕੇ, ਕਿ ਕਿਤੇ ਨਾ ਕਿਤੇ ਫੈਸਲਾ ਜਿਹੜਾ ਆਵੇ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇ। ਲੇਕਿਨ ਈਡੀ ਦੀ ਰੇਡ ਤੋਂ ਬਾਅਦ ਹੁਣ ਪੰਜਾਬ ਵਿਜੀਲੈਂਸ ਬਿਊਰੋ ਨੇ ਵੀ ਖਾਨਾ ਪੂਰਤੀ ਦਿਖਾਉਂਦੇ ਹੋਏ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਇਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਮਨਜ਼ੂਰੀ ਦਿੱਤੀ ਜਾਵੇ। ਹੁਣ ਸਵਾਲ ਹੈ ਕਿ ਇਹ ਜਿਹੜੀ ਕਾਰਵਾਈ ਹੈ, ਮਨਜ਼ੂਰੀ, ਇਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦੇਣੀ ਹੈ। ਹੁਣ ਸਵਾਲ ਹੈ ਕਿ ਪੰਜਾਬ ਸਰਕਾਰ ਵੱਲੋਂ ਇਸ ਮਸਲੇ ਦੇ ਵਿੱਚ ਕਦੋਂ ਵਿਜੀਲੈਂਸ ਬਿਊਰੋ ਨੂੰ ਇਹ ਮਨਜ਼ੂਰੀ ਮਿਲਦੀ ਆ, ਨਹੀਂ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਤਾਂ ਆਪਣੇ ਲੈਵਲ ਤੇ ਲੱਗੀ ਹੋਈ ਹੈ, ਕਿਉਂਕਿ ਅਫਸਰ, ਵੱਡੇ ਵੱਡੇ ਅਫਸਰ ਈਡੀ ਦੇ ਸ਼ਿਕੰਜੇ 'ਚ, ਚਾਹੇ ਉਹ ਵਿਜੀਲੈਂਸ ਦੇ ਸ਼ਿਕੰਜੇ ਵਿੱਚ ਕਾਬੂ ਨਹੀਂ ਆ ਸਕੇ, ਲੇਕਿਨ ਹੁਣ ਈਡੀ ਦੇ ਸ਼ਿਕੰਜੇ ਦਾ, ਤੇ ਸ਼ਾਇਦ ਇਸੇ ਕਰਕੇ ਹੁਣ ਵਿਜੀਲੈਂਸ ਬਿਊਰੋ ਨੇ ਜਾਂ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੇ, ਵਿਜੀਲੈਂਸ ਬਿਊਰੋ ਜਾਂ ਅਧਿਕਾਰੀਆਂ ਤੇ ਕੋਈ ਦਾਗ ਨਾ ਲੱਗੇ ਤੇ ਖਾਨਾ ਪੂਰਤੀ ਕਰਨ ਵਾਸਤੇ ਸੂਬਾ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਹੈ। ਲੇਕਿਨ ਕੋਈ ਵੀ ਹੋਵੇ, ਚਾਹੇ ਵਿਜੀਲੈਂਸ ਜਾਂਚ ਕਰੇ, ਚਾਹੇ ਸੈਂਟਰਲ ਏਜੰਸੀ ਇਨਫੋਰਸਮੈਂਟ ਡਾਇਰੈਕਟੋਰੇਟ, ਜਿਨ੍ਹਾਂ ਨੇ ਵੀ ਘਪਲਾ ਕੀਤਾ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਮਿਲਣੀ ਚਾਹੀਦੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।